ਜੀਵਨ ਜਿਹੜਾ ਹੈ ਉਹ ਤਾਂ ਬਤੀਤ ਹੋ ਗਿਆ, ਜੀਵਨ ਤਾਂ ਮੇਰਾ ਲੰਘ ਗਿਆ। ਤੇ ਮਹਾਰਾਜ ਨੇ ਬਚਨ ਕਹੇ, ਤਿੰਨ ਸਿੱਧ ਨਾ ਬੁੱਧ ਭਈ ਮਤ ਮੱਧਮ, ਲੋਭ ਲਹਿਰ ਦੁਖ ਪਾਈ। ਹੁਣ ਉਹ ਅਕਲ ਪ੍ਰਾਪਤ ਨਾ ਕਰ ਸਕਿਆ। ਅਕਲ ਤਾਂ ਬਥੇਰੀ, ਹਰ ਇੱਕ ਬੰਦਾ ਕਹਿੰਦਾ ਮੈਂ ਸਿਆਣਾ, ਹਰ ਹਰ ਇੱਕ ਬੰਦਾ ਹੀ ਆਪਣੇ ਆਪ ਨੂੰ ਚਲਾਕ ਸਮਝਦਾ, ਕੋਈ ਆਪਣੇ ਆਪ ਨੂੰ ਘੱਟ ਨਹੀਂ ਦੱਸਦਾ। ਮਹਾਰਾਜ ਕਹਿਣ ਲੱਗੇ, ਭਲਿਆ ਵੀ ਤੇਰੇ ਕੋਲ ਜਿਹੜੀ ਅਕਲ ਹੈ ਨਾ, ਇਹ ਠੱਗੀਆਂ ਮਾਰਨ ਵਾਲੀ ਹੈ। ਜਿਹੜੀ ਤੇਰੇ ਕੋਲ ਅਕਲ ਹੈ ਨਾ, ਇਹ ਚਤੁਰਾਈਆਂ ਕਰਨ ਵਾਲੀ ਹੈ। ਤੇਰੇ ਕੋਲ ਉਹ ਅਕਲ ਨਹੀਂ ਹੈ ਜਿਸ ਅਕਲ ਨੇ ਤੈਨੂੰ ਸਚਿਆਰ ਬਣਾਉਣਾ ਸੀ। ਤੇਰੇ ਕੋਲ ਉਹ ਅਕਲ ਨਹੀਂ ਹੈ ਜਿਸ ਅਕਲ ਨੇ ਤੈਨੂੰ ਜੂਨਾਂ ਦਾ ਸਰਦਾਰ ਬਣਾਉਣਾ ਸੀ। ਬਚਨ ਨੇ ਨਾ, ਅਵਰ ਜੂਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਉਹ ਅਕਲ ਥੋੜਾ ਹੈਗੀ ਹੈ ਵੀ ਜਿਹੜੀ ਅਕਲ ਤੈਨੂੰ ਸਭ ਤੋਂ ਸਿਰਮੌਰ ਦਰਸਾ ਸਕੇ ਵੀ ਤੂੰ ਸਭ ਤੋਂ ਸ੍ਰੇਸ਼ਟ ਹੈ, ਸਭ ਤੋਂ ਸਿਰਮੌਰ ਹੈ। ਤੇਰੇ ਕੋਲ ਉਹ ਅਕਲ ਨਹੀਂ, ਤੇਰੇ ਕੋਲ ਉਹ ਅਕਲ ਨਹੀਂ ਹੈ ਜਿਹੜੀ ਅਕਲ ਤੈਨੂੰ ਇਹ ਜਿਹੜਾ ਮਨੁੱਖਾ ਜਾਮਾ ਤੈਨੂੰ ਮਿਲਿਆ ਇਹਦੀ ਕਦਰ ਕੀਮਤ ਪਵਾ ਸਕੇ, ਉਹ ਅਕਲ ਨਹੀਂ ਹੈ ਤੇਰੇ ਕੋਲ। ਅਕਲ ਤਾਂ ਬਥੇਰੀ ਹੈ। ਹੁਣ ਸਤਿਗੁਰੂ ਜੀ ਨੇ ਇੱਥੇ ਰਹਿਮਤ ਕੀਤੀ, ਬਚਨ ਕਹੇ, ਮਹਾਰਾਜ ਕਹਿਣ ਲੱਗੇ ਕਿ ਇਹਦੀ ਮੱਤ ਜਿਹੜੀ ਹੈ ਨਾ ਉਹ ਮੱਧਮ ਹੈ, ਉਹ ਮੱਧਮ ਹੈ, ਵੀ ਸਮਝ ਤਾਂ ਹੈ, ਪਰ ਮਹਾਰਾਜ ਕਹਿਣ ਲੱਗੇ ਥੋੜੀ ਹੈ, ਬਿਲਕੁਲ ਥੋੜੀ ਹੈ, ਜ਼ਿਆਦੀ ਸਮਝ ਨਹੀਂ ਹੈ। ਜਿੰਨੀ ਸਮਝ ਹੋਣੀ ਚਾਹੀਦੀ ਸੀ ਓਨੀ ਸਮਝ ਨਹੀਂ ਹੈ, ਓਨੀ ਅਕਲ ਨਹੀਂ ਹੈ। ਤੇ ਮਹਾਰਾਜ ਨੇ ਬਚਨ ਕਹੇ, ਗੁਰ ਬਿਹੂਣ ਮਹਾ ਦੁੱਖ ਪਾਇਆ, ਜਮ ਪਕਰੇ ਬਿਲ ਲਾਈ। ਹੁਣ ਪਛਤਾਉਂਦਾ ਹੈ, ਪਛਤਾਵਾ ਕਰਦਾ ਵੀ ਮੈਂ ਪਹਿਲਾਂ ਜੋ ਬੀਜਿਆ ਸੀ ਉਹ ਮੇਰੇ ਸਾਹਮਣੇ ਆ ਖੜੋਤਾ ਹੋਇਆ ਹੈ। ਮੈਂ ਬੀਜਿਆ ਕੀ? ਮੈਂ ਤਾਂ ਵਿਕਾਰ ਬੀਜੇ, ਮੈਂ ਤਾਂ ਮਾੜੇ ਬੀਜ ਬੀਜੇ। ਤੇ ਹੁਣ ਜਦੋਂ ਉਹ ਵਿਕਾਰਾਂ ਦਾ ਬੀਜਿਆ ਹੋਇਆ ਉਹਨੇ ਅਸਰ ਦਿਖਾਇਆ ਤੇ ਹੁਣ ਬੰਦਾ ਪਛਤਾਉਂਦਾ ਹੈ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ। ਹੁਣ ਜਦ ਰੋਗ ਲੱਗੇ, ਵਿਕਾਰ ਭੋਗਦਾ ਰਿਹਾ। ਹੁਣ ਜਦੋਂ ਬਿਮਾਰੀਆਂ ਲੱਗੀਆਂ, ਭਿਆਨਕ ਰੋਗ ਲੱਗੇ, ਡਾਕਟਰ ਨੇ ਹੱਥ ਖੜੇ ਕਰ ਦਿੱਤੇ। ਉਹ ਕਹਿਣ ਲੱਗਾ, ਭਰਾਵਾ ਵੀ ਹੁਣ ਤਾਂ ਬਿਮਾਰੀ ਇੱਥੋਂ ਤੱਕ ਵੱਧ ਗਈ ਵੀ ਮੇਰੇ ਕੋਲ ਵੀ ਹੱਲ।